ਦੇਖੋ, ਪਹਿਲੀ ਗੱਲ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਨੌਜਵਾਨਾਂ ਨੂੰ, ਕਿ ਪੰਜਾਬ ਦਾ ਤੁਸੀਂ ਪ੍ਰਾਈਡ ਹੋ, ਪੰਜਾਬ ਦਾ ਤੁਸੀਂ ਮਾਣ ਹੋ ਔਰ ਮੈਨੂੰ ਲੱਗਦਾ ਸਾਨੂੰ ਲੀਗਲ ਤਰੀਕੇ ਨਾਲ ਹੀ ਜਾਣਾ ਚਾਹੀਦਾ ਹੈ ਦੇਸ਼ ਵਿਦੇਸ਼ ਦੇ ਅੰਦਰ। ਲੇਕਿਨ ਜਿਸ ਤੋਹੀਨ ਦੇ ਨਾਲ, ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਜਿਹੜਾ ਪਿਛਲੀ ਵਾਰੀ ਸਾਨੂੰ Deport ਕੀਤਾ, ਮੈਂ ਸਮਝਦਾ ਕਿ ਉਹ ਇੱਕ ਆਪਣੇ ਆਪ ਦੇ ਵਿੱਚ ਹਿੰਦੁਸਤਾਨ ਦੀ ਤੋਹੀਨ ਹੋਈ ਹੈ, ਇਸ ਦੇਸ਼ ਦੀ ਤੋਹੀਨ ਹੋਈ ਹੈ। ਛੋਟੇ ਛੋਟੇ ਦੇਸ਼ਾਂ ਨੇ Deport ਤਾਂ ਪਹਿਲਾਂ ਵੀ ਲੋਕ ਕਰਦੇ ਸਨ, ਹੋਰ ਕੰਟਰੀਜ਼ ਕਰਦੀਆਂ ਰਹਿੰਦੀਆਂ। ਕੋਲੰਬੀਆ ਵਰਗੇ ਦੇਸ਼ ਨੇ ਕਿਹਾ ਕਿ ਜੇ ਤੁਸੀਂ ਇਸ ਤਰ੍ਹਾਂ Deport ਕਰੋਗੇ ਤਾਂ ਸਾਨੂੰ ਚੰਗਾ ਨਹੀਂ ਲੱਗੇਗਾ, ਅਸੀਂ ਤੁਹਾਡੇ ਏਅਰਕ੍ਰਾਫਟ ਆਪਦੇ ਸਰਜ਼ਮੀਨ ਤੇ ਉਤਰਨ ਨਹੀਂ ਦਿਆਂਗੇ। ਅਸੀਂ ਆਪਣੇ ਜਿਹੜੇ ਸਿਟੀਜ਼ਨ ਹੋਣਗੇ ਕੋਲੰਬੀਆ ਦੇ, ਅਸੀਂ ਉਹਨਾਂ ਨੂੰ ਆਪਣਾ ਜਹਾਜ਼ ਭੇਜਾਂਗੇ, ਉਹਦੇ ਤੇ ਲੈ ਕੇ ਆਵਾਂਗੇ। ਇਸ ਤੋਂ ਪਹਿਲਾਂ ਕਮਰਸ਼ੀਅਲ ਫਲਾਈਟਸ ਤੇ ਜਿਹੜੇ Deport ਹੁੰਦੇ ਸੀ, ਉਹ ਕਮਰਸ਼ੀਅਲ ਫਲਾਈਟਸ ਤੇ ਆਉਂਦੇ ਸੀ, ਲੇਕਿਨ ਵਿਸ਼ੇਸ਼ ਤੌਰ ਤੇ ਟਰੰਪ ਨੇ ਅਮਰੀਕਨ ਜਾਂ ਆਰਮੀ ਦਾ ਜਹਾਜ਼ ਯੂਜ਼ ਕੀਤਾ। ਫਿਰ ਜਿਨ੍ਹਾਂ ਨੂੰ ਵਾਪਸ ਲਿਆਂਦਾ ਗਿਆ, ਉਹਨਾਂ ਨੂੰ ਬੰਦੀ ਬਣਾ ਕੇ, they are not a terrorist, ਉਹ ਇਸ ਦੇਸ਼ ਦੇ ਵਸਨੀਕ ਹਨ, ਸਿਟੀਜ਼ਨ ਹਨ। ਉਹਨਾਂ ਨੂੰ ਤਹਿਜ਼ੀਬ ਨਾਲ ਲਿਆਂਦਾ ਜਾਂਦਾ ਤਾਂ ਚੰਗੀ ਗੱਲ ਸੀ, ਕਿਉਂਕਿ ਉਹ ਕਸੂਰਵਾਰ ਨਹੀਂ ਹੈ। ਮਜਬੂਰੀ ਦੇ ਵਿੱਚ ਉਹਨਾਂ ਨੇ ਇਹ ਗੁਨਾਹ ਕੀਤਾ, ਕਿਉਂਕਿ ਇੱਥੇ ਕਾਰੋਬਾਰ ਨਹੀਂ ਮਿਲ ਰਿਹਾ ਪੰਜਾਬ 'ਚ ਵਿੱਚ, ਲੋਕਾਂ ਨੂੰ ਕੰਮ ਕਰਨ ਦਾ ਕੋਈ ਸਾਧਨ ਨਹੀਂ ਮਿਲ ਰਿਹਾ। ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਮੈਨੂੰ ਯਾਦ ਹੈ ਕੋਈ ਵੇਲਾ ਸੀਗਾ, ਭਗਵੰਤ ਮਾਨ ਜੀ ਕਹਿੰਦੇ ਸੀ ਗੋਰੇ ਆਇਆ ਕਰਨਗੇ ਪੰਜਾਬ ਦੇ ਵਿੱਚ ਕੰਮ ਕਰਨ ਵਾਸਤੇ। ਉਹ ਗੋਰਾ ਤਾਂ ਮੈਨੂੰ ਕੋਈ ਦਿਖਿਆ ਨਹੀਂ ਪੰਜਾਬ 'ਚ, ਲੇਕਿਨ ਇਹਨਾਂ ਦੇ ਰਾਜ 'ਚ ਸਾਡੇ ਨੌਜਵਾਨ Deport ਹੋ ਰਹੇ ਨੇ। ਪਹਿਲਾਂ ਇਹ ਵਿਚਾਰੇ ਜਾਂਦੇ ਨੇ ਕੰਮ ਧੰਦਾ ਭਾਲਣ, ਜਿਹੜਾ 40 ਲੱਖ ਰੁਪਇਆ ਲੈ ਕੇ ਜਾਂਦਾ ਹੈ, ਪਹਿਲਾਂ ਤਾਂ ਉਹਨਾਂ ਦਾ ਸ਼ੋਸ਼ਣ ਹੋ ਰਿਹਾ, ਇੱਥੋਂ ਦੇ ਏਜੰਟ ਕਰ ਰਹੇ ਨੇ। ਉਹ ਜ਼ਮੀਨ ਵੇਚ ਕੇ, ਉਹਨਾਂ ਕੋਲੇ 2 ਕਿੱਲੇ, ਉਹ 40 ਲੱਖ ਭਰ ਕੇ ਜਾਂਦੇ ਨੇ। ਫਿਰ ਉਹ 40 ਲੱਖ ਦੇ ਕੇ ਉਹ Deport ਹੋ ਗਏ ਨੇ। ਜੇ ਉਹਨਾਂ ਨੂੰ ਇੱਥੇ ਕੰਮ ਧੰਦਾ ਮਿਲਦਾ ਤਾਂ ਉਹ ਕਿਉਂ ਜਾਂਦੇ? ਦੂਸਰੀ ਗੱਲ ਕੰਟਰੀ ਦੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਉੱਥੇ ਟਰੰਪ ਜੀ ਨੂੰ ਮਿਲ ਰਹੇ ਹੈ। ਮੇਰਾ ਖਿਆਲ ਇੱਕ ਵਾਰੀ ਵੀ ਇਹ ਇਸ਼ੂ ਡਿਸਕਸ ਨਹੀਂ ਕੀਤਾ। ਅਸੀਂ ਸੰਸਦ ਨੂੰ 2 ਦਿਨ ਚੱਲਣ ਨਹੀਂ ਦਿੱਤਾ ਇਸ ਇਸ਼ੂ ਤੇ ਕਿ ਬੇੜੀਆਂ ਪਾ ਕੇ ਸਾਡੇ ਨੌਜਵਾਨਾਂ ਦੇ ਪੈਰਾਂ 'ਚ ਲੈ ਕੇ ਆਂਦੀਆਂ ਗਈਆਂ। ਇਹ ਨੈਸ਼ਨਲ ਪ੍ਰਾਈਡ ਹੈ, ਤੁਸੀਂ ਉਹਦੀ ਨਿੰਦਾ ਕਰੋ ਔਰ ਐਕਸਟਰਨਲ ਅਫੇਅਰ ਮਿਨਿਸਟਰ ਸੌਰੀ ਮੰਗੇ ਤੇ ਅਮਰੀਕਾ ਨਾਲ ਗੱਲ ਕੀਤੀ ਜਾਏ। ਇਸ ਦੇ ਬਾਵਜੂਦ ਵੀ ਦੂਸਰਾ ਜਹਾਜ਼ ਅੰਮ੍ਰਿਤਸਰ ਆ ਗਿਆ ਔਰ ਪਿਛਲੀ ਵਾਰੀ ਉਸ ਜਹਾਜ਼ ਦੇ ਵਿੱਚ 30 ਦੇ ਲਗਭਗ ਬੰਦੇ ਗੁਜਰਾਤ ਦੇ ਸੀ। ਫਿਰ ਗੁਜਰਾਤ ਉਤਾਰ ਲਓ ਜਹਾਜ਼ ਨੂੰ। ਜਾਣ ਬੁੱਝ ਕੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕਿਉਂਕਿ ਹਰ ਥਾਂ ਤੇ ਰਾਜਨੀਤੀ ਕੀਤੀ ਜਾਂਦੀ ਹੈ, ਹਰ ਚੀਜ਼ ਨੂੰ ਪੋਲੀਟੀਕਲਾਈਜ਼ ਕੀਤਾ ਜਾਂਦਾ ਹੈ। ਸੋ ਇਹ ਦੇਸ਼ ਦੇ ਪ੍ਰਧਾਨ ਮੰਤਰੀ ਜਾਣਦੇ ਨੇ ਕਿ ਮੈਨੂੰ ਗੁਜਰਾਤ ਦੇ ਲੋਕ ਤਾਂ ਵੋਟਾਂ ਪਾਉਂਦੇ, ਸਰਕਾਰ ਬਣਾਉਂਦੇ, ਲੇਕਿਨ ਪੰਜਾਬ ਦੇ ਲੋਕ ਨਹੀਂ ਪਸੰਦ ਕਰਦੇ। ਇਸ ਕਰਕੇ ਇੱਥੇ ਉਹ ਜਹਾਜ਼ ਜਾਣਬੁੱਝ ਕੇ ਉਤਾਰੇ ਜਾ ਰਹੇ। ਦਿੱਲੀ ਉਤਾਰੇ ਜਾ ਸਕਦੇ ਸੀਗੇ, ਗੁਜਰਾਤ ਦੀ ਸਰਜ਼ਮੀਨ ਤੇ ਉਤਾਰੇ ਜਾ ਸਕਦੇ ਸੀਗੇ। ਸੋ ਮੇਰੇ ਕਹਿਣ ਦਾ ਮਤਲਬ ਦੋਨੇ ਸਰਕਾਰਾਂ ਜ਼ਿੰਮੇਦਾਰ ਹੈ। ਆਮ ਆਦਮੀ ਪਾਰਟੀ ਇਸ ਕਰਕੇ ਜ਼ਿੰਮੇਦਾਰ ਹੈ ਕਿ ਉਹਨਾਂ ਦੀ ਨੱਕ ਦੇ ਥੱਲੇ ਇਹ ਧੰਦਾ ਚੱਲ ਰਿਹਾ ਹੈ, ਏਜੰਟ ਇਸਤੇਮਾਲ ਕਰ ਰਹੇ ਤੇ ਬਾਹਰ ਭੇਜ ਰਹੇ ਤੇ ਇੱਥੇ ਕੰਮ ਨਹੀਂ ਮਿਲ ਰਿਹਾ, ਤਾਂ ਕਰਕੇ ਨੌਜਵਾਨ ਬਾਹਰ ਜਾ ਰਹੇ।
ਸਰ, ਬੀਜੇਪੀ ਆਮ ਆਦਮੀ ਪਾਰਟੀ ਨੂੰ ਭੰਡ ਰਹੀ ਹੈ। ਉਹ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਵਜ੍ਹਾ ਕਰਕੇ ਹੀ ਸਾਰਾ ਕੁਝ ਹੋ ਰਿਹਾ ਵਾ ਔਰ ਆਮ ਆਦਮੀ ਪਾਰਟੀ ਜੇ ਅਗਰ ਏਜੰਟਾਂ ਉੱਤੇ ਨਕੇਲ ਕੱਸਦੀ ਤਾਂ ਸ਼ਾਇਦ ਇਹ ਦਿਨ ਨਹੀਂ ਆਉਂਦੇ।
ਮੈਂ ਤਾਂ ਕਹਿ ਰਿਹਾ ਕਿ ਐਗਜ਼ੈਕਟਲੀ ਰਾਈਟ, ਇਹ ਇੱਕ ਦੂਸਰੇ ਨੂੰ ਭੰਡ ਰਹੇ। ਜੇ ਇੱਥੇ ਕੰਮ ਮਿਲਦਾ ਤੇ ਏਜੰਟਾਂ ਤੇ ਨਕੇਲ ਪਾਈ ਜਾਂਦੀ, ਸਾਡੇ ਨੌਜਵਾਨ ਨੂੰ ਬਾਹਰ ਜਾਣ ਦੀ ਲੋੜ ਨਹੀਂ ਸੀ। ਦੂਜੀ ਗੱਲ, ਜੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਚਾਹੁੰਦੇ ਤਾਂ ਜਿਸ ਪ੍ਰਕਾਰ ਨਾਲ Deport ਕੀਤੇ ਗਏ ਸਾਡੇ ਨੌਜਵਾਨ, ਇਸ ਤਰ੍ਹਾਂ Deport ਨਹੀਂ ਹੋਣੇ ਸੀ। ਅਗਰ Deport ਕਰਨਾ ਸੀ ਤਾਂ ਉਹ ਇੱਕ ਲਿਸਟ ਜਾਰੀ ਕਰਦੇ ਹਿੰਦੁਸਤਾਨ ਦੀ। ਸਾਡੇ ਉਹ ਨਾਗਰਿਕ ਨੇ, ਉਹ ਟੈਰਰਿਸਟ ਨਹੀਂ ਹੈ, ਸਿਟੀਜ਼ਨ ਨਹੀਂ ਹੈ। ਸਾਡੇ ਜਿਹੜੇ ਗੈਂਗਸਟਰ ਬੈਠੇ ਨੇ ਬਾਹਰ, ਜਿਹੜੇ ਵਾਰ-ਵਾਰ ਅਸੀਂ ਉਹਨਾਂ ਦੀ ਡਿਮਾਂਡ ਕਰ ਰਹੇ ਨੇ, ਜਿਹੜੇ ਕਹਿ ਰਹੇ ਨੇ ਕਿ ਸਾਨੂੰ ਕੋਈ ਕਹਿੰਦਾ ਖਾਲਿਸਤਾਨ ਚਾਹੀਦਾ ਹੈ, ਕੋਈ ਗੈਂਗਸਟਰ ਜਿਹੜੇ ਇੱਕ ਨੰਬਰ ਦੇ ਗੈਂਗਸਟਰ ਰੋਜ਼ ਥ੍ਰੈਟ ਕਾਲਸ ਦੇ ਰਹੇ ਨੇ ਅਮਰੀਕਾ ਦੇ ਨੰਬਰਸ ਤੋਂ, ਉਹ ਤਾਂ ਸਾਡੇ ਵਾਪਸ ਨਹੀਂ ਕਰ ਰਿਹਾ ਟਰੰਪ। ਤੁਸੀਂ ਵਾਈਟ ਹਾਊਸ ਜਾਂਦੇ ਹੋ, ਰੈੱਡ ਕਾਰਪੇਟ ਤੁਹਾਡਾ ਸਵਾਗਤ ਹੁੰਦਾ ਹੈ। You are not talking about the ਜਿਹੜੇ ਗੈਂਗਸਟਰ ਹੈ ਕਿ ਇਹਨਾਂ ਨੂੰ, ਟੈਰਰਿਸਟ ਨੂੰ ਸਾਡੇ ਹਿੰਦੁਸਤਾਨ ਵਾਪਸ ਭੇਜੋ, ਅਸੀਂ ਇਹਨੂੰ ਜੇਲ੍ਹਾਂ 'ਚ ਭੇਜੀਏ। ਜਿਹੜੇ Deport ਨੌਜਵਾਨ ਹੋ ਰਹੇ ਨੇ, ਉਹਨਾਂ ਦੀ ਤੁਸੀਂ ਗੱਲ ਨਹੀਂ ਕਰਨ ਲਈ ਤਿਆਰ। ਦੋਨੇ ਸਰਕਾਰਾਂ ਇਸ ਗੱਲ ਦੀਆਂ ਜ਼ਿੰਮੇਦਾਰ ਹਨ, ਆਦਰਨੀय ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਇਹ ਦੋਨਾਂ ਨੂੰ, ਦੋਵੇਂ ਜਾਣੇ ਬੇਵਕੂਫ। ਕੀ ਉਹਨਾਂ ਨੂੰ ਉੱਥੇ ਲੈਣ ਗਏ ਹੋ ਤੁਸੀਂ? ਅੱਜ ਭਗਵੰਤ ਮਾਨ ਜੀ, ਮੈਨੂੰ ਸੁਣਿਆ ਮੈਂ ਕਿ ਅੰਮ੍ਰਿਤਸਰ ਲੈਣ ਗਏ। ਕੀ ਫਾਇਦਾ ਬਈ ਉੱਥੇ ਜਾ ਕੇ ਇੱਕ ਜੱਫੀ ਪਾ ਕੇ? ਜਿਵੇਂ ਤੁਸੀਂ ਪਹਿਲਾਂ 3 ਸਾਲ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ, ਹੁਣ ਫਿਰ ਬਣਾ ਰਹੇ ਹੋ। ਕੀ ਉਹਨਾਂ ਦਾ 40 ਲੱਖ ਰੁਪਇਆ ਜਿਹੜਾ ਲੱਗਿਆ, 50 ਲੱਖ ਰੁਪਇਆ ਵਾਪਸ ਦਿਓਗੇ? ਆਈਦਰ ਗਿਵ ਸਮ ਇੰਸ਼ੋਰੈਂਸ ਜਿਹੜੇ Deport ਹੋਏ ਆ ਕਿ ਮੈਂ ਇਹਨਾਂ ਨੂੰ ਚਾਹੇ ਥਰਡ ਕੈਟਾਗਰੀ ਦੀ ਨੌਕਰੀ ਦਿਆਂ, ਲੇਕਿਨ ਇਹਨਾਂ ਨੂੰ ਸਰਕਾਰੀ ਨੌਕਰੀ ਦਿਆਂ। ਫਿਰ ਉੱਥੇ ਜਾ ਕੇ ਜੱਫੀ ਪਾ ਕੇ ਐਵੇਂ ਮਗਰਮੱਛ ਦੇ ਹੰਝੂ ਜਿਹੜੇ ਹੈ ਉਹ ਕੇਰਨ ਦਾ ਕੀ ਫਾਇਦਾ? Let them come. ਵਿਚਾਰਿਆਂ ਨੂੰ ਜਿਹੋ ਜਿਹੇ ਹੈਗੇ ਤਾਂ ਉਹਨਾਂ ਨੂੰ ਹੋਰ ਆਸਾਂ ਬਣਾ ਦਿਓਗੇ, ਚੀਫ ਮਿਨਿਸਟਰ ਸਾਨੂੰ ਲੈਣ ਆਇਆ। ਇਹ ਤੋਂ ਬਾਅਦ ਚੀਫ ਮਿਨਿਸਟਰ ਨੇ ਪੁੱਛਣਾ ਵੀ ਨਹੀਂ। ਤੁਸੀਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਕਿ ਮੈਂ ਇਹਨਾਂ ਨੂੰ ਲੈਣ ਗਿਆ, ਦਿੱਤਾ ਕੀ? ਨਥਿੰਗ। ਉਹਨਾਂ ਨੂੰ ਬੱਸਾਂ ਤੇ ਚੜਾ ਕੇ ਉੱਥੋਂ ਭੇਜ ਦਿਓਗੇ। ਉਹਨਾਂ ਦਾ ਪੈਸਾ ਵਾਪਸ ਦਵਾਓ, ਮੇਰੀ ਡਿਮਾਂਡ ਹੈ। ਉਹਨਾਂ ਨੂੰ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਰੋਜ਼ਗਾਰ ਦਿਓ। ਅਗਰ ਨਹੀਂ ਇਹ ਕੈਟਾਗਰੀ ਦਾ ਤੁਸੀਂ ਦੇ ਸਕਦੇ ਤਾਂ ਕਮ ਸੇ ਕਮ ਕੋਈ ਪੀਓਐਨ ਦਾ ਹੀ ਦੇ ਦਿਓ। ਵਿਚਾਰੇ 30-35 ਹਜ਼ਾਰ ਦੀ ਨੌਕਰੀ ਤੇ ਲੱਗ ਜਾਣ ਕਿਤੇ।
ਸਰ, ਗਿਆਨੀ ਹਰਪ੍ਰੀਤ ਸਿੰਘ।
ਸਰ, ਗਿਆਨੀ ਹਰਪ੍ਰੀਤ ਜੀ ਨੇ ਸਰ, ਗਿਆਨੀ ਹਰਪ੍ਰੀਤ, ਜੋ ਗਿਆਨੀ ਰਘੁਵੀਰ ਸਿੰਘ ਸੀ, ਜੋ ਜਥੇਦਾਰ ਸੀ, ਉਹਨਾਂ ਨੇ ਕਿਹਾ ਜਥੇਦਾਰ ਦੀ ਇਹ ਮਰਿਆਦਾ ਨਹੀਂ ਹੈ ਜਿਸ ਤਰ੍ਹਾਂ ਇਹਨਾਂ ਨੂੰ ਕੱਢਿਆ ਗਿਆ, ਇਹ ਕੋਈ ਸਿੱਟ ਨਹੀਂ ਇਹਨਾਂ ਨੂੰ ਬਣਾ ਕੇ ਕੱਢਿਆ ਜਾ ਸਕਦਾ, ਉਹ ਫੇਵਰ ਚ ਆਏ ਨੇ ਗਿਆਨੀ ਜਸਪ੍ਰੀਤ।
ਕੀ ਹੋਇਆ ਗਿਆਨੀ ਹਰਪ੍ਰੀਤ ਜੀ? ਦੇਖੋ ਜੀ, ਗੱਲ ਤਾਂ ਬਿਲਕੁਲ ਠੀਕ ਹੈ ਇਹ ਗੱਲ। ਹੁਣ ਅਸੀਂ ਕੋਈ ਇਸ ਤੇ ਟਿੱਪਾ ਟਿੱਪਣੀ ਨਹੀਂ ਕਰ ਸਕਦੇ। ਇਹ ਤਾਂ ਪੰਜਾਬ ਦੇ ਜਿਹੜੇ ਗੁਰਸਿੱਖ ਲੋਕ ਨੇ, ਜਿਹੜੇ ਅਸੀਂ ਉਸ ਸੰਸਥਾ ਦੇ ਨਾਲ ਬੱਝੇ ਹੋਏ ਹਾਂ, ਵੈਸੇ ਤਾਂ ਉਹਨਾਂ ਦੀਆਂ ਜਿਹੜੀਆਂ ਸਾਡੀਆਂ ਉਹ ਗੁਰਮਰਿਆਦਾ ਸੀ, ਉਹ ਸਾਰੀਆਂ ਹੀ ਸਿੱਕੇ ਟੰਗ ਦਿੱਤੀਆਂ ਗਈਆਂ। ਉਹਦੇ ਤੇ ਮੈਂ ਆਪਣੀ ਟਿੱਪਾ ਟਿੱਪਣੀ ਕਰਨਾ ਜਾਇਜ਼ ਨਹੀਂ ਸਮਝਦਾ। ਲੇਕਿਨ ਹਾਂ, ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਕਿਤੇ ਨਾ ਕਿਤੇ ਸਿੱਖਾਂ ਦੇ ਮਨ ਨੂੰ ਇਸ ਗੱਲ ਨਾਲ ਠੇਸ ਪਹੁੰਚਦੀ ਹੈ। ਕੋਈ ਇੱਕ ਅੱਧਾ ਵਿਅਕਤੀ ਅਗਰ ਅਕਾਲ ਤਖਤ ਦੀ ਮਰਿਆਦਾ ਨੂੰ ਜਿਹੜਾ ਹੈ ਕੋਈ ਐਸਾ ਠੇਸ ਪਹੁੰਚਾਉਣ ਦੀ ਕੋਈ ਪਾਰਟੀ ਜਾਂ ਕੋਈ ਵਿਅਕਤੀ ਵਿਸ਼ੇਸ਼ ਕਰਦਾ ਹੈ, ਤੇ ਫਿਰ ਉਹਦੇ ਮਗਰ ਸਾਰਾ ਕੁਝ ਇਦਾਂ ਉੱਦਾਂ ਸਾਰਾ ਪ੍ਰੋਗਰਾਮ ਰਚਿਆ ਜਾਂਦਾ, ਉਹ ਨਹੀਂ ਹੋਣਾ ਚਾਹੀਦਾ। ਬਾਕੀ ਮੈਂ ਇਹਦੇ ਤੇ ਬਾਹਲਾ ਆਪਦਾ ਵਿਸ਼ੇਸ਼ ਕੋਈ ਟਿੱਪਾ ਟਿੱਪਣੀ ਨਹੀਂ ਦੇਣਾ ਚਾਹੁੰਦਾ।
ਦਿੱਲੀ ਦੇ ਇਲੈਕਸ਼ਨ ਤੋਂ ਬਾਅਦ ਹੁਣ ਉਪ ਚੁਣਾਵ ਜਿਹੜੇ ਇੱਥੇ ਪੱਛਮੀ ਸੀਟ ਤੇ ਹੋ ਰਹੇ, ਬਾਈ ਇਲੈਕਸ਼ਨ ਹੋ ਰਹੇ ਨੇ ਗੋਗੀ ਜੀ ਦੇ ਦੇਹਾਂਤ ਤੋਂ ਬਾਅਦ, ਤੇ ਇਸ ਚੀਜ਼ ਨੂੰ ਲੈ ਕੇ ਹੁਣ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਜ਼ੋਰ ਪੂਰਾ
ਬਾਈ ਇਲੈਕਸ਼ਨ ਲੜਾਂਗੇ ਯਾਰ, ਦੇਖਣਾ ਕੀ ਹੈ। ਹੁਣ ਤਾਂ ਉਹਨਾਂ ਦਾ ਪਾਵਰ ਗ੍ਰਿਡ ਹੀ ਸੜ ਗਿਆ। ਬੈਂਸ ਸਾਹਿਬ ਕਹੀ ਜਾਂਦੇ ਸੀ ਮੈਨੂੰ ਰਾਹ 'ਚ ਗੱਡੀ 'ਚ ਬੈਠੇ, ਜਾਣੀ ਕਿ ਆਦਰਨੀਆ ਕੇਜਰੀਵਾਲ ਸਾਹਿਬ ਖੁਦ ਚੁਣਾਵ ਹਾਰ ਗਏ ਨੇ ਔਰ ਦਿੱਲੀ ਹਾਰ ਗਈ ਨੇ, ਜਿਹੜਾ ਦਿੱਲੀ ਮਾਡਲ ਤੇ ਇੱਥੇ ਸਰਕਾਰ ਬਣਾਈ ਸੀ। ਹੁਣ ਇੱਥੇ ਤਾਂ ਬਾਬਾ ਜੀ ਦੀ ਕਿਰਪਾ ਰਹਿਣ ਵਾਲੀ ਹੈ।
ਭਾਰਤ ਭੂਸ਼ਣ ਆਸ਼ੂ ਉਤਾਰੇ ਜਾ ਸਕਦੇ ਨੇ?
ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕੌਣ ਉਮੀਦਵਾਰ ਹੋਏਗਾ ਉਹ ਵੀ।
ਤੇ ਗੋਗੀ ਜੀ ਦੀ ਵਾਈਫ ਨੂੰ ਟਿਕਟ ਹਜੇ ਅਨਾਉਂਸ ਨਹੀਂ ਕੀਤੀ ਜਾ ਰਹੀ, ਨਾ ਹੀ ਉਹਨਾਂ ਨੂੰ ਕਿ ਆਮ ਆਦਮੀ ਪਾਰਟੀ 'ਚ ਦੇਖਿਆ ਜਾ ਰਿਹਾ ਵਾ। ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਇਹ ਪਾਰਟੀ ਦਾ ਉਹਨਾਂ ਦਾ ਫੈਸਲਾ ਹੈ। ਮੈਂ ਐਵੇਂ ਆਮ ਆਦਮੀ ਪਾਰਟੀ ਦੇ ਕੰਮ 'ਚ ਦਖਲ ਦੇਵਾਂ ਵੀ ਕਿਹਨੂੰ ਟਿਕਟ ਦੇਣੀ ਚਾਹੀਦੀ ਹੈ, ਕਿਹਨੂੰ ਨਹੀਂ ਦੇਣੀ ਚਾਹੀਦੀ, ਉਹ ਜਦੋਂ ਟਿਕਟ ਦੇਣਗੇ ਉਦੋਂ ਕੋਈ ਗੱਲ ਹੋਊਗੀ ਤਾਂ ਮੈਂ ਕਰ ਸਕਦਾ, ਅਦਰਵਾਈਜ਼ that is ਉਹਨਾਂ ਦਾ ਮੈਂਡੇਟ ਹੈ।
ਮਾਨ ਸਾਹਿਬ ਨੇ ਸਰ ਲੈਪਟਾਪ ਵੰਡੇ ਨੇ ਸਰ, ਪਿੱਛੇ 2 ਦਿਨ ਪਹਿਲਾਂ Ludhiana ਸ਼ਹਿਰ ਦੇ ਵਿੱਚ ਸਟੂਡੈਂਟਾਂ ਨੂੰ ਲੈਪਟਾਪ ਦਿੱਤੇ ਗਏ ਨੇ। ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਲੋਕਾਂ ਕੋਲੇ ਖਾਣ ਨੂੰ ਰੋਟੀ ਨਹੀਂ ਹੈ ਮਾਨ ਸਾਹਿਬ। ਲੈਪਟਾਪ ਦੀ ਜ਼ਰੂਰਤ ਚੰਗੀ ਗੱਲ ਹੈ ਤੁਸੀਂ ਦਿੱਤੇ ਹੈ, ਪਰ ਇਹ ਪੁਰਾਣੀਆਂ ਸਰਕਾਰਾਂ ਵੀ ਇਦਾਂ ਹੀ ਕਰਦੀਆਂ ਸੀ। ਮੈਂ ਆਪਣੀ ਸਰਕਾਰ ਦੀ ਕਿਤੇ ਗੱਲ ਕਰਦਾ, ਜਦੋਂ ਇਹੋ ਜਿਹੀ ਗੱਲ ਕਰਦੇ, ਟੈਬ ਦੇਣੇ, ਲੈਪਟਾਪ ਦੇਣੇ, ਇਹ ਕੇਵਲ ਇੱਕ ਨਿਊਜ਼ ਬਣਾਉਣ ਨੂੰ ਵਿਖਾਵੇ ਲਈ, ਜਾਂ ਫੋਨ ਦੇਣੇ, ਸਮਾਰਟਫੋਨ ਦੇਣੇ ਸਾਡੀ ਸਰਕਾਰ ਨੇ ਦਿੱਤੇ ਸਨ। ਇਹਦੇ ਨਾਲ ਸਮੱਸਿਆਵਾਂ ਦਾ ਹੱਲ ਨਹੀਂ ਹੋਣ ਲੱਗਿਆ। ਤੁਸੀਂ ਲੋਕਾਂ ਨੂੰ ਨੌਕਰੀਆਂ ਦਿਓ, ਚੰਗੇ ਕੰਮ ਕਰੋ, ਪੰਜਾਬ ਦੇ ਖਜ਼ਾਨੇ ਤੇ ਥੋੜਾ ਕੰਟਰੋਲ ਰੱਖੋ, ਤਰੀਕੇ ਨਾਲ ਸਰਕਾਰ ਨੂੰ ਚਲਾਓ। ਅੱਜ ਪੰਜਾਬ ਦੇ ਬਹੁਤ ਮਾੜੇ ਹਾਲ ਨੇ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਇਹ ਜਿਹੜੇ ਕਾਲਾ ਦੌਰ ਚੱਲਿਆ ਸੀ, ਇਸੇ ਤਰ੍ਹਾਂ ਪੁਲਿਸ ਸਟੇਸ਼ਨਾਂ ਤੇ ਹੌਲੀ ਹੌਲੀ ਅਟੈਕਸ ਹੋਣ ਲੱਗੇ ਸੀ। ਅੱਜ ਉਸੇ ਤਰ੍ਹਾਂ ਦੇ ਦਿਨ ਹੈ। ਮੇਰਾ ਖਿਆਲ ਲੁਧਿਆਣੇ ਦੇ ਵਿੱਚ ਅੱਧੇ ਵਪਾਰੀਆਂ ਨੂੰ ਥ੍ਰੈਟ ਕਾਲਸ ਆਉਂਦੀਆਂ ਨੇ, ਜਿਹੜੇ ਚੁੱਪ ਚਪੀਤੇ ਜਾ ਕੇ ਗੈਂਗਸਟਰਾਂ ਨੂੰ ਪੈਸੇ ਦੇ ਆਉਂਦੇ ਨੇ।
ਸਰ, ਪੰਜਾਬ
ਸਾਰੇ ਪੰਜਾਬ ਦੀ ਇਹ ਕਹਾਣੀ ਹੈ। ਸੋ ਲੈਪਟਾਪ ਵੰਡਣ ਦੇ ਨਾਲ ਤੁਸੀਂ ਇਹ ਕਰੋ ਕਿ ਮੈਂ ਮੈਂ ਪੰਜਾਬ ਦਾ ਸਟੂਡੈਂਟ ਦੀ ਨੁਹਾਰ ਬਦਲਤੀ ਹੈ। ਤੁਹਾਡੇ ਕੋਲ ਟੀਚਰਸ ਤਾਂ ਹੈ ਨਹੀਂ ਹੈ। ਪਿੱਛੇ ਜੇ ਅਖਬਾਰਾਂ ਦੀ ਖਬਰ ਲੱਗੀ ਸੀ, ਸਕੂਲ ਦੇ ਵਿੱਚ ਇੱਕ ਟੀਚਰ ਹੈ। ਅੱਜ ਕਿੱਥੇ ਨੇ ਤੁਹਾਡੇ ਜਿਹੜੇ ਸਕੂਲ ਬਣਾਉਣੇ ਸੀਗੇ, ਉਹਨਾਂ ਵਾਸਤੇ ਬਜਟ, ਨੋ ਟੀਚਰ, ਕਿੱਦਾਂ ਕਰੋਗੇ? ਲੈਪਟਾਪ ਦੇਣ ਨਾਲ ਕੀ ਹੋ ਜਾਏਗਾ?
ਸਰ, ਪੰਜਾਬ ਦਾ ਕਾਂਗਰਸ ਦਾ ਪ੍ਰਭਾਰੀ ਬਦਲਿਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਬਹੁਤ ਚੰਗੀ ਗੱਲ ਹੈ ਜੀ। ਸਾਨੂੰ ਇੱਕ ਨਵੇਂ ਪ੍ਰਭਾਰੀ ਮਿਲੇ ਹੈ ਔਰ ਤਜਰਬੇਦਾਰ ਪ੍ਰਭਾਰੀ ਮਿਲੇ ਹੈ, ਸੀਨੀਅਰ ਮੋਸਟ ਬੰਦਾ ਮਿਲਿਆ ਹੈ, ਜਿਨ੍ਹਾਂ ਨੇ ਪੀਸੀਸੀ ਵੀ ਰਹੇ ਹੈ, ਜਿਹੜੇ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਨੇ ਔਰ ਛੱਤੀਸਗੜ੍ਹ ਦੇ ਮੁੱਖ ਮੰਤਰੀ ਰਹੇ। ਔਰ ਸਾਨੂੰ ਬੜੀਆਂ ਆਸਾਂ ਹੈ ਬਘੇਲ ਸਾਹਿਬ ਦੇ ਆਉਣ ਦੇ ਨਾਲ ਅਸੀਂ ਸਾਰੇ ਜਾਣੇ, ਮੇਰਾ ਖਿਆਲ, ਆਉਣ ਵਾਲੇ ਸਮੇਂ 'ਚ ਇਕੱਠੇ ਹੋ ਕੇ ਕਾਂਗਰਸ ਪਾਰਟੀ ਦਾ ਰਾਜ ਬਣਾਵਾਂਗੇ।
ਠੀਕ, thank you sir.